ਪਿਛਲੇ ਦਿਨੀ ਕੇਂਦਰ ਸਰਕਾਰ ਦੇ ਵੱਲੋਂ IT ਦੇ ਸੰਬੰਧਿਤ ਕੁਝ ਨਵੇਂ ਨਿਯਮ ਨੇ ਜਿਹੜੇ ਬਣਾਏ ਗਏ ਨੇ, ਉਹਦੇ ਵਿੱਚ ਬੜਾ ਕੁਝ ਆਉਂਦਾ ਹੈਗਾ, ਚਾਹੇ ਉਹ Socialmedia ਦੀ ਗੱਲ ਕਰ ਲਈਏ, ਬ੍ਰੌਡਕਾਸਟਿੰਗ ਦੀ ਗੱਲ ਕਰ ਲਈਏ ਜਾਂ ਫਿਰ ਹੋਰ IT department ਦੇ ਅੰਦਰ ਜਿੰਨਾ ਕੁਝ ਵੀ ਆਉਂਦਾ, ਉਸ ਨੂੰ ਲੈ ਕੇ ਨਵੇਂ ਨਿਯਮ ਲਾਗੂ ਹੋਏ ਤਾਂ ਬੜੇ ਲੋਕਾਂ ਨੇ ਇਸ ਤੇ ਇਤਰਾਜ਼ ਵੀ ਜਤਾਇਆ ਤੇ ਆਖਿਰਕਾਰ ਇਹ ਮਾਮਲਾ ਹਾਈ ਕੋਰਟ ਵੀ ਪਹੁੰਚ ਗਿਆ। ਸੋ ਹਾਈ ਕੋਰਟ ਦੇ ਜੱਜ ਉਹਨਾਂ ਦਾ ਕਹਿਣਾ ਹੈ ਕਿ ਇਹ ਗੈਰ ਸੰਵਿਧਾਨਿਕ ਹੈ, ਜਿਹੜੇ ਰੂਲਸ ਬਣਾਏ ਗਏ ਨੇ ਨਵੇਂ, ਇਹ ਸੰਵਿਧਾਨ ਦੇ ਮੁਤਾਬਕ ਨਹੀਂ ਹੈ। ਮਤਲਬ ਇਹ ਤੇ ਸਾਫ਼ ਹੋ ਗਿਆ ਕਿ ਇਹ ਰੂਲਸ ਸਹੀ ਨਹੀਂ ਹੈ। ਕਿਤੇ ਨਾ ਕਿਤੇ Socialmedia ਦੇ ਉੱਪਰ ਮੀਡੀਆ ਨੂੰ ਜਾਂ Socialmedia ਦੇ ਉੱਪਰ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੀ ਇੱਕ ਕੋਸ਼ਿਸ਼ ਹੈ। ਸੋ ਤੁਹਾਨੂੰ ਕੀ ਲੱਗਦਾ ਇਹਦੇ ਬਾਰੇ?
ਬਹੁਤ ਅਹਿਮ ਫੈਸਲਾ ਹੈ, ਬੰਬੇ ਹਾਈ ਕੋਰਟ ਵੱਲੋਂ ਆਇਆ ਫੈਸਲਾ। ਦੇਖੋ, ਇਸ ਫੈਸਲੇ ਦੇ ਆਉਣ ਦੇ ਨਾਲ ਇੱਕ ਤਾਂ ਜਿਹੜੇ Socialmedia ਤੇ ਕੰਮ ਕਰਨ ਵਾਲੇ ਆਪਣੇ ਵਰਗੇ ਜਰਨਲਿਸਟ ਹੈ, ਉਹਨਾਂ ਲਈ ਰਾਹਤ ਦਾ ਮਾਮਲਾ ਹੈ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਇਹ ਜਿਹੇ ਮਾਮਲੇ ਆਉਂਦੇ ਆ, ਪਰ ਹੁਣ ਇਹ ਬੰਬੇ ਹਾਈ ਕੋਰਟ ਵੱਲੋਂ ਜਿਹੜਾ ਫੈਸਲਾ ਲਿਆ ਗਿਆ, ਇਹ ਆਪਣੇ ਤੌਰ ਤੇ ਹੈ ਬੇਸ਼ੱਕ ਬੰਬੇ ਹਾਈ ਕੋਰਟ ਦਾ ਫੈਸਲਾ, ਪਰ ਇਹ ਕੌਮੀ ਪੱਧਰ ਤੇ ਕਿਉਂਕਿ ਕੇਂਦਰ ਦੇ ਨਿਯਮ ਹੈ, ਜਿਨ੍ਹਾਂ ਨਿਯਮਾਂ ਨੂੰ ਬੰਬੇ ਹਾਈ ਕੋਰਟ ਨੇ ਰੱਦ ਕੀਤਾ ਕਿ ਵੀ ਨਹੀਂ, ਇਹ ਲਾਗੂ ਨਹੀਂ ਹੋ ਸਕਦੇ। ਜਿਹੜੀ ਧਾਰਾ 50 ਦੇ ਅਧੀਨ ਇਹ ਫੈਸਲਾ ਲਿਆ ਗਿਆ ਸੀਗਾ ਕੇਂਦਰ ਵੱਲੋਂ, ਤਾਂ ਬੰਬੇ ਹਾਈ ਕੋਰਟ ਦਾ ਕਹਿਣਾ ਹੈ ਕਿ ਇਹਦੇ ਨਾਲ ਜਿਹੜੀ ਇੱਕ ਬੁਨਿਆਦੀ ਕਿਸੇ ਮਨੁੱਖ ਦੀ ਆਜ਼ਾਦੀ ਦੀ ਗੱਲ ਹੈ, ਆਜ਼ਾਦੀ ਦੇ ਅਧਿਕਾਰ ਹੈ, ਬੋਲਣ ਦੀ ਆਜ਼ਾਦੀ ਹੈ, ਲਿਖਣ ਦੀ ਆਜ਼ਾਦੀ ਹੈ, ਇਸੇ ਤਰੀਕੇ ਨਾਲ ਆਪਣੇ ਪ੍ਰਗਟਾਵੇ ਦੀ ਆਜ਼ਾਦੀ ਹੈ, ਉਹਨਾਂ ਵਿਚਾਰਾਂ ਦੇ ਉੱਤੇ ਕਹਿੰਦੇ ਬੇਲੋੜੀ ਪਾਬੰਦੀ ਹੈ, ਕਿਉਂਕਿ ਇਹ ਜ਼ਰੂਰ ਕਿਹਾ ਗਿਆ ਕਿ ਫਰਜ਼ੀ ਖਬਰਾਂ, ਫਰਜ਼ੀ ਪ੍ਰਚਾਰ, ਉਹਨਾਂ ਨੂੰ ਰੋਕਣ ਦੇ ਲਈ ਸਾਰਾ ਕੁਝ ਕੀਤਾ ਗਿਆ। ਪਰ ਕਹਿੰਦੇ ਇਹਦੀ ਵਿਆਖਿਆ ਨਹੀਂ ਹੁੰਦੀ, ਕਿਉਂਕਿ ਜਦੋਂ ਤੁਸੀਂ ਬਹੁਤ ਸਾਰੇ ਏਰੀਆ, ਗ੍ਰੇ ਏਰੀਆ ਜਿਹਨੂੰ ਕਹਿੰਦੇ, ਜਾਂ ਇੱਦਾਂ ਦਾ ਖਲਾਅ ਵਾਲਾ ਏਰੀਆ ਆਪਾਂ ਰੱਖ ਲਈਏ, ਜਿਹਦੇ 'ਚ ਪਤਾ ਨਾ ਲੱਗੇ ਹੁਣ ਫਰਜ਼ੀ ਕੀ ਹੈ ਕੀ ਨਹੀਂ, ਜਿਹਦੀ ਵਿਆਖਿਆ ਕੇਂਦਰ ਸਰਕਾਰ ਜਾਂ ਪੁਲਿਸ ਦੀਆਂ ਏਜੰਸੀਆਂ ਹੀ ਕਰਨਗੀਆਂ। ਆਪਾਂ ਜਾਣਦੇ ਹਾਂ ਕਿ ਵਿਆਖਿਆ ਕਿਸ ਤਰੀਕੇ ਨਾਲ ਕੀਤੀ ਜਾ ਸਕਦੀ ਹੈ। ਸੋ ਚੰਗਾ ਝਟਕਾ ਇਸ ਮਾਮਲੇ 'ਚ ਲੱਗਿਆ। ਹੁਣ ਲੱਗਦਾ ਕਿ ਕੋਈ ਨਾ ਕੋਈ ਨਵੇਂ ਸਿਰੇ ਤੋਂ ਸੁਣਵਾਈ ਹੋਏਗੀ। ਇੱਕ ਵਾਰੀ ਬੰਬੇ ਹਾਈ ਕੋਰਟ ਨੇ ਜਿਹੜਾ ਬਣਾਇਆ ਸੀਗਾ, ਸੋਧ ਕੀਤੀ ਸੀ ਸਿਸਟਮ ਦੇ ਵਿੱਚ ਧਾਰਾ 50 ਦੇ ਅਧੀਨ, ਉਹ ਰੱਦ ਕਰ ਦਿੱਤਾ ਗਿਆ। ਹੁਣ ਨਵੇਂ ਸਿਰੇ ਤੋਂ ਕਾਨੂੰਨ ਬਣਦਾ ਹੈ, ਸੋਧਾਂ ਪ੍ਰਵਾਨ ਹੁੰਦੀਆਂ ਨਹੀਂ ਹੁੰਦੀਆਂ, ਜੇ ਇਹਨੂੰ ਚੁਣੌਤੀ ਦੇਣਗੇ ਕਿ ਸੁਪਰੀਮ ਕੋਰਟ ਦੇ ਵਿੱਚ ਵੱਖਰਾ ਮਾਮਲਾ ਹੈ, ਪਰ ਦੇਸ਼ ਦੇ ਅੰਦਰ ਬਹਿਸ ਦਾ ਮੁੱਦਾ ਬਣ ਗਿਆ। ਜਦੋਂ ਆਪਾਂ ਇਸ ਮੁੱਦੇ ਤੇ ਗੱਲ ਕਰ ਰਹੇ ਹਾਂ, ਦੇਖੋ ਇੰਨੀ ਅਹਿਮ ਜਾਣਕਾਰੀ ਹੈ ਇਹ, ਜਿੱਦਾਂ ਇਲੈਕਟ੍ਰੋਨਿਕ ਮੀਡੀਆ ਨੇ ਇਹਦਾ ਨੋਟਿਸ ਲਿਆ, ਪ੍ਰਿੰਟ ਮੀਡੀਆ ਦੀਆਂ ਕਈ ਵੱਡੀਆਂ ਅਖਬਾਰਾਂ ਨੇ ਇਸ ਨਿਊਜ਼ ਨੂੰ ਲੀਡ ਦੇ ਤੌਰ ਤੇ ਲਿਆ। ਇੱਥੋਂ ਅਹਿਮੀਅਤ ਦਾ ਅੰਦਾਜ਼ਾ ਲਾਇਆ ਜਾ ਸਕਦਾ। Socialmedia ਦੀ ਆਪਣੀ ਇੱਕ ਵੱਡੀ ਇੰਪੋਰਟੈਂਸ ਬਣ ਗਈ ਹੈ, ਉਸ ਨੂੰ ਇੱਦਾਂ ਇਗਨੋਰ ਨਹੀਂ ਕੀਤਾ ਜਾ ਸਕਦਾ। ਸਰਕਾਰਾਂ ਹਮੇਸ਼ਾ ਇਹ ਕਹਿੰਦੀਆਂ ਰਹਿੰਦੀਆਂ ਕਿ ਜੀ ਗੈਰ ਜ਼ਿੰਮੇਵਾਰੀ ਤੋਂ ਕੰਮ ਲਿਆ ਜਾਂਦਾ ਹੈ। ਆਪਾਂ ਇਹ ਜ਼ਰੂਰ ਇਹ ਕਹਿੰਦੇ ਕਿ Socialmedia ਤੇ ਕੰਮ ਕਰਨ ਵਾਲੇ ਲੋਕ ਹੈ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ, ਪਰ ਉਹਨਾਂ ਦੀ ਜ਼ਿੰਮੇਵਾਰੀ ਬਣਦੇ ਨਾਲ ਨਾਲ ਇਹ ਨਹੀਂ ਹੈ ਕਿ ਜੇ ਕਿਸੇ ਸਰਕਾਰ ਦੇ ਕੋਈ ਗੱਲ ਹੱਕ 'ਚ ਨਹੀਂ ਜਾਂਦੀ, ਉਹਨਾਂ ਦੇ ਹਿੱਤ 'ਚ ਨਹੀਂ ਜਾਂਦੀ, ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸੋ ਇੱਕ ਵੱਡੀ ਰੋਕ ਲੱਗੇਗੀ ਸਰਕਾਰੀ ਧੱਕੇ ਨੂੰ ਰੋਕਣ ਦੇ ਲਈ। ਉਮੀਦ ਕਰਦੇ ਹਾਂ ਕਿ ਨਵੇਂ ਸਿਰੇ ਤੋਂ ਕੋਈ ਸਿਸਟਮ ਬਣੇਗਾ, ਜਿਹੜੇ ਪੁਰਾਣੇ ਧੱਕਾਸ਼ਾਹੀ ਵਾਲੇ, ਕਿਉਂਕਿ ਹੁਣ ਕਿਸੇ ਪੋਲੀਟੀਕਲ ਪਾਰਟੀ ਨੇ ਕਿਹਾ ਹੁੰਦਾ, ਕਿਸੇ ਜਰਨਲਿਸਟ ਨੇ ਕਿਹਾ ਹੁੰਦਾ, ਮੀਡੀਆ ਗਰੁੱਪ ਨੇ ਕਿਹਾ ਹੁੰਦਾ ਤੇ ਲੱਗਣਾ ਸੀ ਜੀ ਇਹ ਪੱਖਪਾਤੀ ਹੈ। ਬੰਬੇ ਹਾਈ ਕੋਰਟ ਦੇ ਜੱਜ ਵੱਲੋਂ ਰੱਦ ਕੀਤਾ ਜਾਣਾ, ਇਹਦਾ ਮਤਲਬ ਕਿ ਵਾਕਈ ਇਹਨਾਂ 'ਚ ਵੱਡੀ ਭਾਰੀ ਖੋਟ, ਬੇਨਿਯਮੀਆਂ, ਅਸੰਵਿਧਾਨਿਕ ਹੈ, ਜਿਸ ਨੂੰ ਨਵੇਂ ਸਿਰੇ ਤੋਂ ਵਾਂਚਣ ਤੇ ਘੋਖਣ ਦੀ ਲੋੜ ਹੈ।
ਜੀ ਸਿੱਧੂ ਸਾਹਿਬ ਜੀ, ਇਹਦੇ ਨਾਲ ਹੀ ਰਲਦੇ ਮਿਲਦੇ ਸਵਾਲ ਦੀ ਗੱਲ ਕਰੀਏ ਤਾਂ ਪਿਛਲੇ ਕੁਝ ਸਮੇਂ 'ਚ ਇਹੋ ਜਿਹਾ ਹੋਇਆ ਸੀ ਕਿ ਬੜੇ ਸਾਰੇ ਚੈਨਲ ਪੰਜਾਬ ਦੇ ਬੰਦ ਕੀਤੇ ਗਏ। ਉਸ ਸਮੇਂ ਵੀ ਬੜੇ ਕਟਾਕਸ਼ ਹੈ ਜਿਹੜੇ ਉਹ ਲੋਕਾਂ ਨੇ ਵੀ ਸਾਧੇ ਕਿ ਮੀਡੀਆ ਦੀ ਆਜ਼ਾਦੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਆਪਾਂ ਕਹਿ ਸਕਦੇ ਹਾਂ ਇਹ ਕਿ ਸਿੱਧੇ ਤੌਰ ਤੇ ਇਹ ਜਿਹੜੇ ਰੂਲਸ ਸਨ, ਇਹ ਸਿਰਫ ਕੇਂਦਰ ਸਰਕਾਰ ਇਸੇ ਕਰਕੇ ਲੈ ਕੇ ਆ ਰਹੀ ਸੀ ਤਾਂ ਕਿ ਉਹਨਾਂ ਦੇ ਖਿਲਾਫ ਬੋਲਣ ਵਾਲਿਆਂ ਦੀ ਆਵਾਜ਼ ਹੈ ਜਿਹੜੀ ਉਹ ਦੱਬੀ ਜਾ ਸਕੇ, ਕਿਉਂਕਿ Socialmedia ਦੇ ਉੱਪਰ ਲਗਾਤਾਰ ਚੀਜ਼ਾਂ ਟ੍ਰੈਂਡ ਕਰਦੀਆਂ ਨੇ। ਜੇ ਕਿਸੇ ਦਾ ਵਿਰੋਧ ਹੁੰਦਾ ਤਾਂ ਲਗਾਤਾਰ ਲੋਕ ਉਸ ਵਿਰੋਧ ਦਾ ਸਾਥ ਦਿੰਦੇ ਨੇ, ਸਪੋਰਟ ਕਰਦੇ ਨੇ, ਤਾਂ ਵੀ ਲੋਕ ਖੁੱਲ੍ਹ ਕੇ ਸਪੋਰਟ ਕਰਦੇ ਨੇ। ਸੋ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਸ ਚੀਜ਼ ਨੂੰ ਦੱਬਣ ਦੀ ਕੋਸ਼ਿਸ਼ ਸੀ ਇਹ ਕਿ ਨਾ ਕਿਸੇ ਦੀ ਖੁੱਲ੍ਹੀ ਸਪੋਰਟ ਹੋ ਸਕੇ ਤੇ ਨਾ ਕਿਸੇ ਦਾ ਵਿਰੋਧ?
ਦੇਖੋ, ਇਹ ਦੋ ਪਹਿਲੂ ਮੀਡੀਆ ਦੀ ਜਿੱਦਾਂ ਆਪਾਂ ਜ਼ਿਕਰ ਕੀਤਾ, ਗੱਲ ਕਰ ਰਹੇ ਹਾਂ। Socialmedia ਇੱਕ ਬਹੁਤ ਵੱਡਾ ਇਸ ਵੇਲੇ ਫੈਕਟਰ ਹੈਗਾ। ਉਹਦੇ ਤੇ ਕੰਮ ਕਰਨ ਵਾਲੇ ਲੋਕਾਂ ਦੀ ਇੱਕ ਆਪਣੀ ਜ਼ਿੰਮੇਵਾਰੀ ਬਣਦੀ ਹੈ। ਆਪਾਂ ਦੇਖਦੇ ਹਾਂ ਕਿ ਕਈ ਵਾਰੀ ਕੀ ਇਹੋ ਜਿਹੀਆਂ ਪੋਸਟਾਂ ਜਾਂ ਇਹੋ ਜਿਹੀਆਂ ਵੀਡੀਓਜ਼ ਵੀ ਹੁੰਦੀਆਂ ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ। ਇਹਦਾ ਅਰਥ ਇਹ ਨਹੀਂ ਲਿਆ ਜਾ ਸਕਦਾ ਕਿ ਜਿਹੜੇ ਲੋਕ ਜ਼ਿੰਮੇਵਾਰੀ ਨਾਲ ਗੱਲ ਕਹਿੰਦੇ ਆ, ਸਰਕਾਰ ਦੇ ਖਿਲਾਫ ਬੋਲਦੇ ਆ ਜਾਂ ਕਿਸੇ ਮੁੱਦੇ ਤੇ ਬੋਲਦੇ ਆ, ਕਿਸੇ ਇਸ਼ੂ ਤੇ ਗੱਲ ਕਰਦੇ ਆ, ਤਾਂ ਉਹਨਾਂ ਨੂੰ ਹੱਥ ਪਾਇਆ ਜਾਵੇ। ਸਰਕਾਰ ਨੂੰ ਇਹ ਅਧਿਕਾਰ ਨਹੀਂ ਮਿਲ ਜਾਂਦਾ ਕਿ ਤੁਸੀਂ ਜਿਹੜਾ ਹੈਗਾ ਉਹਦੇ ਨਾਂ ਦੇ ਉੱਤੇ ਕਿ ਜੀ ਗਲਤ ਪੋਸਟਾਂ ਪੈਂਦੀਆਂ ਜਾਂ ਦੁਰਵਰਤੋਂ ਹੁੰਦੀ ਹੈ Socialmedia ਦੀ, ਤਾਂ ਜਿਹੜੇ ਸਹੀ ਕੰਮ ਹੋ ਰਿਹਾ, ਸਹੀ ਕੰਮਾਂ ਦੇ ਉੱਤੇ ਵੀ ਰੁਕਾਵਟ ਹੋਵੇ। ਸੋ ਜਿਹੜਾ ਖੁੱਲ੍ਹਾ ਅਧਿਕਾਰ ਸੀ ਨਾ, ਉਹਨੂੰ ਰੋਕ ਲੱਗੇਗੀ ਸਰਕਾਰ ਵੱਲੋਂ ਕਿ ਹੁਣ ਜਿਸ ਤਰੀਕੇ ਨਾਲ ਸਰਕਾਰ ਦਾ ਕੀਤਾ ਜਾਂਦਾ ਸੀ ਉਪਰਾਲਾ, ਜੋ ਉਹਨਾਂ ਦੇ ਹੱਕ ਜਾਂਦਾ ਸੀ ਉਹਨੂੰ ਪੂਰੀ ਖੁੱਲ੍ਹ ਸੀ, ਜੋ ਮਰਜ਼ੀ ਬੋਲੋ, ਜੋ ਖਿਲਾਫ ਸੀ ਉਹ ਬੋਲਣ ਦੇ ਵੇਲੇ ਕਈ ਤਰ੍ਹਾਂ ਦੀਆਂ ਪਾਬੰਦੀਆਂ, ਜੇ ਨਹੀਂ ਪਾਬੰਦੀਆਂ ਲਾਉਂਦੇ ਤਾਂ ਸਿੱਧੇ ਤੌਰ ਤੇ ਕਾਰਵਾਈ, ਪੁਲਿਸ ਜਾਂ ਕੋਈ ਏਜੰਸੀ ਜਿਹੜੀ ਆ ਕੇ ਬੂਹਾ ਖੜਕਾਉਂਦੀ ਆ ਕਿ ਜੀ ਆਓ ਥਾਣੇ 'ਚ ਹਾਜ਼ਰ ਹੋਵੋ, ਕਿ ਪਤਾ ਨਹੀਂ ਕਿੱਦਾਂ ਦੀ ਸੁਣਵਾਈ ਹੋਏਗੀ। ਸੋ ਉਹਨੂੰ ਠੱਲ ਪਏਗੀ ਜਿਹੜੀ ਗੈਰ ਕਾਨੂੰਨੀ ਤੌਰ ਤੇ, ਜਿੱਦਾਂ ਜੱਜ ਨੇ ਕਿਹਾ ਕਿ ਗੈਰ ਸੰਵਿਧਾਨਿਕ ਇਹ ਸੋਧਾਂ ਕੀਤੀਆਂ ਗਈਆਂ, ਇਹ ਲਾਗੂ ਨਹੀਂ ਹੋ ਸਕਦੀਆਂ। ਰੱਦ ਕਰਨਾ ਹੀ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਕਿਸੇ ਜੱਜ ਵੱਲੋਂ ਬੰਬੇ ਹਾਈ ਕੋਰਟ ਨੇ ਜਿਹੜਾ ਫੈਸਲਾ ਲਿਆ, ਆਪਣੇ ਆਪ 'ਚ ਇਹ ਅਹਿਮ ਮਾਮਲਾ ਹੈ। ਇਹਦਾ ਮਤਲਬ ਕਿ ਕੇਂਦਰ ਨੇ IT ਜਿਹੜੀਆਂ ਸੋਧਾਂ ਕੀਤੀਆਂ, ਉਹ ਸੋਧਾਂ ਇੰਨੀਆਂ ਸੋਚ ਵਿਚਾਰ ਕੇ ਨਹੀਂ ਕੀਤੀਆਂ ਜਾਣੀਆਂ ਚਾਹੀਦੀਆਂ ਜਿਹੜੀਆਂ ਕਰਨੀਆਂ ਚਾਹੀਦੀਆਂ ਸੀ। ਇਹਦੇ ਬਾਰੇ ਗੱਲ ਕਹਿ ਕੇ ਆਪਾਂ ਅੱਗੇ ਜਾਵਾਂਗੇ। ਦੇਖੋ, ਮੀਡੀਆ ਬਹੁਤ ਵੱਡਾ ਇੱਕ ਖੇਤਰ ਹੈਗਾ, ਇਹਦੇ 'ਚ ਵੱਖ-ਵੱਖ ਮੀਡੀਆ ਦੀਆਂ ਏਜੰਸੀਆਂ ਹੈਗੀਆਂ, ਅਦਾਰੇ ਹੈਗੇ ਆ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਹੀ ਕੋਈ ਨਿਯਮ ਬਣਨੇ ਚਾਹੀਦੇ ਆ। ਇਹ ਨਹੀਂ ਕਿ ਆਪਣੇ ਤੌਰ ਤੇ ਨਿਯਮ ਬਣਾ ਲੈਣ ਤੇ ਧੱਕੇ ਦੇ ਨਾਲ ਹੀ ਫਿਰ ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾਵੇ। ਜੀ।
ਜੀ।